ਦੀ thank you.
आप चले, हमारे घर चले। चलो आओ बेबी।
ਜਾਣਾ ਤੁਸੀਂ? ਜਾਣਾ ਉਹਨਾਂ ਨੇ?
चलो।
चल जाओ, चलो।
मैं इसको छोड़ दूंगी बाद में, ठीक है? आओ चले, अभी मीट किया हमने आपके मम्मा से। चलो आओ चले।
ਮਨਵੀਰ, ਚੱਲ ਜਾਓ।
ਦੇਖਦਾ ਆ।
चलो आओ।
ਭੱਜਦਾ। ਓ ਛੁੱਟ। ਹੈਲੋ।
हेलो करो।
ਹੈਲੋ।
ਮੈਂ ਤੁਹਾਡੀ ਇੰਟਰਵਿਊ ਦੇਖੀ ਸੀਗੀ। ਕੀ ਆਈਡੀ ਤੁਹਾਡੀ? ਮੈਂ ਫੋਲੋ ਹੀ ਕਰ ਲਾਂ।
ਹਾਂਜੀ, ਸਵੇਰ ਦੀ ਗੁੱਡ ਮਾਰਨਿੰਗ। ਅੱਜ ਹੈਗੀ ਆਪਣੀ ਨੰਗਲ ਸ਼ਾਮਾਂ ਚ। ਪ੍ਰੀਤੀ ਪੀਂਦੀ ਆ ਚਾਹ।
ਆਏ ਮਾਈ, ਮੈਂ ਹੁਣ ਉੱਠੀ ਆ।
ਤੇ ਇੱਧਰ ਮੰਮੀ ਕਰਦੇ ਪਏ ਆ ਕੰਮ, ਪਿਆਜ਼ ਕਟਾਉਣ ਦੀ ਮੰਮੀ ਤੋਂ ਚੈੱਕ ਕਰਨ ਦੀ ਗਗਨ ਵੀ ਪਿਆਜ਼ ਮੰਮੀ ਸਹੀ ਕੱਟਦੀ ਆ।
ਤੇ ਆਪ ਅੰਦਰੋਂ ਹੀ ਨਹੀਂ ਬਾਹਰ ਨਿਕਲਦੇ।
ਬੈਠੇ ਨੇ ਚੌਂਕੜੀ ਮਾਰ ਕੇ, ਆਹਾ।
ਹਾਂ, ਆਪ ਅੰਦਰੋਂ ਬਾਹਰ ਨਹੀਂ ਨਿਕਲਦੇ।
Good morning guys.
ਮੈਂ ਮੈਸੇਜ ਕੀਤਾ ਇਹਨਾਂ ਨੂੰ ਕਿ ਆ ਜਾਓ ਬਾਹਰ, ਕਿ ਅੰਦਰ ਲੱਗਦਾ ਪਸੰਦ ਆ ਗਿਆ, ਰੂਮ ਪਸੰਦ ਆ ਗਿਆ, ਮੈਸੇਜ ਦੇ ਕੇ ਬਾਹਰ ਆਏ ਨਾ। ਫਿਰ ਮੈਸੇਜ ਦੇ ਕੇ ਬਾਹਰ, ਮੈਂ ਇਹਨਾਂ ਨੂੰ ਰੂਮ ਪਸੰਦ ਆ ਗਿਆ, ਬਾਹਰ ਨਹੀਂ ਨਿਕਲੇ।
ਕਹਿੰਦੀ ਬਾਹਰ ਆਇਓ, ਰੂਮ ਪਸੰਦ ਆ ਗਿਆ। ਉਹ ਵੀ ਮੈਂ ਤੁਹਾਨੂੰ ਤੁਹਾਡਾ ਲੋਂ ਸਕਰੀਨਸ਼ਾਟ ਲਾਉਂਦਾ ਅੱਜ, ਰੁਕਿਓ ਇੱਕ ਮਿੰਟ ਰੁਕਿਓ, ਦਿਖਾਉਂਦਾ ਮੈਂ।
ਇਹਦਾ ਵੀ ਕਹਿਣਾ ਤੇਰੇ ਵੀ ਰੂਮ ਪਸੰਦ ਆ ਗਏ।
ਕੀ ਹੋਇਆ?
ਕਹਿੰਦਾ ਚੀਚੀ।
ਕਿਹਨੂੰ? ਮਿਰਚ ਨੂੰ ਕਹਿੰਦਾ?
ਆਹੋ।
ਅੱਛਾ, ਮੰਮੀ ਕਰਦੀ ਪਈ ਆ। ਹਾਂ ਚੀਜੀ, ਆਹ ਦੇਖੋ ਤਾਂ ਇੱਧਰ ਵੱਡਾ ਵੱਡਾ ਪਹਿਲਵਾਨ। ਕੀ ਕਹਿੰਦਾ ਮਹਾਵੀਰ? ਡਾਲਰ ਆ, ਡਾਲਰ ਅਮਰੀਕਾ ਦਾ ਇਹ। ਇਹਦੇ 85 ਰੁਪਏ ਬਣਨੇ, United State of America. Oh my God mummy, dollar ਆ ਗਿਆ ਹਮਾਰੇ ਪਾਸ, ਡਾਲਰ ਆ ਗਏ ਡਾਲਰ। ਕੀ ਮੰਗਦਾ ਪਿਆ ਮਨਵੀਰ? ਕੁੜੀ ਬਣਿਆ ਪਿਆ ਆ ਕੁੜੀ, ਉਹ ਕੁੜੀ, ਉਹ ਗੁੜ ਲੈਣ ਜਾਂਦਾ ਅੰਦਰ ਮਹਾਵੀਰ ਹੈ। ਹੁਣ ਗਗਨ ਤੁਹਾਨੂੰ ਗਾਣਾ ਸੁਣਾਉਂਗੀ, ਅੰਬੇ ਅੰਬੇ ਮੇਰੇ ਸੱਤ ਭਰਾ ਮੰਗੇ, ਇੱਕ ਭਰਾ ਕਵਾਰਾ, ਉਹ ਵੀ ਕਰਮਾਂ ਵਾਲਾ।
ਹਾਂ ਰੇ ਬੇਟਾ।
ਵਿਆਹ ਹੋਇਆ ਆ ਅਜੇ ਕੁਆਰਾ ਹੁਣ।
ਇੱਕ ਭਰਾ ਕੁਵਾਰਾ, ਉਹ ਵੀ ਹੋ ਗਿਆ ਵਿਆਹ।
ਆਹ ਕੁਆਰਾ ਵਾ।
ਆ ਭਰਾ ਕੁਵਾਰਾ।
ਭਰਾ, ਤੂੰ ਵਿਆਹ ਨਹੀਂ ਕਰਾਉਣਾ?
ਇਹਦੇ ਵੀ ਭਰਾਵਾ ਮੈਸੇਜ ਆਇਆ ਇੱਕ ਦਿਨ ਬਲੌਗ 'ਚ, ਕਹਿੰਦੀ ਮਹਾਵੀਰ ਮੈਸੇਜ ਆ, ਕਹਿੰਦੇ ਵੀ ਭਾਜੀ ਉਹ ਆਪਣਾ ਇਹ ਜਿਹੜਾ ਤੁਹਾਡੇ ਨਾਲ ਮੁੰਡਾ ਆ, ਇਹਦਾ ਵਿਆਹ ਹੋਇਆ ਜਾਂ ਕੁਵਾਰਾ ਆ? ਸੋਹਣਾ ਉਹ ਕਹਿੰਦੇ।
ਚੱਲ ਮਾਂ।
ਦੱਸਿਆ ਮੈਂ ਕਿਹਾ ਨਹੀਂ ਹੋਇਆ। ਦੀਸ਼ਿਕਾ, ਮੈਸੇਜ ਆਉਂਦੇ ਇਹਨੂੰ ਆਦੇ। ਚੰਗੀ ਤਰ੍ਹਾਂ ਕੱਢ ਬਾਹਰ ਹੱਥ ਛੱਡਦਾ ਤੇਰਾ ਮੈਂ। ਬੱਟੀਆਂ ਖਾਂਦਾ ਫਿਰ, ਬੱਟੀਆਂ ਖਾਈ ਜਾਂਦਾ, ਹੱਥ ਇਹ ਧੋਣ ਚੱਲਾ ਹੁਣ। ਬੱਟੀਆਂ ਖਾਂਦਾ ਆ ਉਹ।
ਇੱਕ ਲਾਵਾਂ।
ਔਰ ਹੁਣ ਪਾਣੀ ਲੱਭਦਾ, ਪਾਣੀ ਲੱਭਦਾ। ਔਰ ਉਹ ਟੂਟੀ ਹੋਵੇ।
ਹੈ ਨਹੀਂ ਪਾਣੀ।
ਹੱਥ ਧੋਣੇ ਨੇ ਮੇਰੇ ਮੁੰਡੇ ਨੇ, ਖੋਲ ਦੇ ਟੂਟੀ।
ਹੈ ਨਹੀਂ ਪਾਣੀ।
ਇਹਦੇ ਮੂੰਹ 'ਚ ਪਾਣੀ ਮਾਰੀ ਮਾੜਾ ਕਰੂਰੀ ਕਰ ਓਏ ਛੋੜੇ।
ਹਾਂ, ਠੀਕ ਆ, ਓਕੇ।
ਕੀ ਚੱਲੀ ਜਾਂਦਾ ਇੱਧਰ? ਮੰਮੀ ਲੱਗ ਪਈ ਆ ਬਲੌਗ ਪਾਉਣਾ ਹੈ ਕੱਲ ਦੇ।
ਬਲੌਗ ਪਾਉਣੇ ਪੈਣੇ ਆ।
ਹੈ।
ਪਾਉਣੇ ਪੈਣੇ ਆ, ਕੰਮ ਹੀ ਫੇਰ ਚੱਲਣਾ।
ਲੈ ਚੱਕ ਤਾਂ, ਮੰਮੀ ਸਾਡੀ ਪਾਉਂਦੀ ਬਲੌਗ ਹੁਣ।
ਬਲੌਗ ਪਾਵਾਂਗੇ।
ਪਹਿਲਾਂ ਮੂੰਹ ਸਾਫ਼ ਕਰ।
ਚੱਲੂਗਾ ਤੇ ਕੁਛ ਪੱਲੇ ਪਊਗਾ। ਜੇ ਅਸੀਂ ਨਾ ਬਣਾਵਾਂਗੇ ਤਾਂ ਫੇਰ ਕੀ ਕਰਾਂਗੇ, ਦੱਸੋ?
ਹਾਂ।
ਕਰਨਾ ਪੈਣਾ ਕੰਮ।
ਹਾਂ।
ਜਿਹੜਾ ਕੰਮ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਸਾਡੇ।
ਪਾਣੀ ਡੋਲ ਕੇ ਕਹਿੰਦੀ ਸੌਰੀ।
ਨਾ ਬੋਲੋ ਦੀਦੀ ਨੂੰ, ਮੈਂ ਤਾਂ ਬੋਲਿਆ ਕਰੋ ਮੈਨੂੰ।
ਗਗਨ, ਕੀ ਕਰਦੀ ਐ ਯਾਰ ਤੂੰ?
ਇਹ ਜ਼ਿਆਦਾ ਮੈਨੂੰ ਇਹ ਜਿੱਥੋਂ ਮੈਂ ਜ਼ਿਆਦਾ ਕਹੂੰਗੀ ਨਾ, ਇਹਨਾਂ ਨੇ ਉੱਥੇ ਜ਼ਿਆਦਾ ਜਿੱਦ ਕਰਨੀ।
ਤੇਰੀ ਮੇਰੀ ਰੀਸ ਦੰਦ ਕੜੀਸ।
ਤੈਨੂੰ ਮੈਨੂੰ ਫੋਨ ਨਹੀਂ ਦੇ ਕੇ, ਮੈਂ ਕੁੜੀ ਨੂੰ ਫੋਨ ਕਰਨਾ ਸੀ।
ਕਰ ਲਓ ਫੋਨ।
ਤੂੰ ਟਾਈਮ ਇੰਨਾ ਕਿੱਥੇ ਲੱਗ ਗਿਆ
ਨੰਨੂ।
ਹੈ?
ਹੜ।
ਕੌਣ ਗੱਡੀ?
ਕਿੱਥੇ?
ਆ ਕੁੜੀ ਮੇਰੀ ਕਰਦੀ ਆ।
ਫੜਕਦੀ ਆ।
ਉਹ ਤਾਂ ਉਧਰਲੀ ਗੱਡੀ ਆ।
ਦੱਸੋ ਪਹਿਲਾਂ ਮੈਨੂੰ।
ਕੁੜੀ, ਕੁੜੀ।
ਮੇਰੀ ਕੁੜੀ ਆ।
ਮੇਰੀ ਕੁੜੀ ਉਹ ਤੀਜੀ। ਹਾਂ, ਮੈਨੂੰ ਕਹਾ ਮੈਂ ਕੁੜੀ ਆ ਖਾਂਦੇ ਡਾਈਟ। ਓਏ ਹੋਏ ਹੋਏ, ਨੰਨੂ ਕਰਦਾ ਡਾਈਟਿੰਗ, ਪ੍ਰੋਪਰ ਡਾਈਟ। ਉਧਰ ਰਹਿ ਤਾਂ ਪੀਜੇ, ਬਰਗਰ, ਨਿਊਡਲਸ। ਤੁਸੀਂ ਲੜਿਆ ਨਾ ਕਰੋ ਗਗਨ ਦੋਨੇ ਜਾਣੀਆਂ ਨਾਲੇ। ਪ੍ਰੀਤੀ, ਤੂੰ ਵੀ ਲੜਿਆ ਨਾ ਕਰ ਗਗਨ ਨਾਲ।
ਨਾ।
ਆਪਾਂ ਲੜੇ?
ਥੋੜ ਬਹੁਤ ਲੜਦੀਆਂ ਯਾਰ, ਮੈਨੂੰ ਪਤਾ ਆ।
ਕਦੀ ਮੇਰੀ ਭੈਣ ਚ ਲੜਾਈ ਨਹੀਂ ਹੋਈ।
ਸਾਡੇ ਆਉਣ ਤੋਂ ਪਹਿਲਾਂ ਕਿੱਦਾਂ ਮਹਾ ਵੀ ਲੜਾਈ ਸੀ ਨਾ, ਦੇਖਿਆ? ਉਹਨੇ ਝਾੜੂ ਵੱਖਰਾ ਚੱਕਿਆ ਸੀ, ਇਹਨੇ ਝਾੜੂ ਵੱਖਰਾ ਚੱਕਿਆ ਸੀ, ਮੰਮੀ ਚੱਪਲਾਂ ਚੱਕੀ ਫਿਰਦੀ ਸੀ।
ਹੁਣ ਲੱਗਦਾ ਇੰਨੀ।
ਆਹ ਕਿੱਦਾਂ ਹੱਸਦੀ ਸੀ?
ਦੀਦੀ ਨੇ ਜੋ ਗੱਲ ਕੀ ਸੁਣੀ?
ਕੀ ਗਿਆ?
ਕੁਝ ਨਹੀਂ।
ਵੱਡੀ ਆ, ਬਹਿ ਸਕਦੀ।
ਲਿਆ ਝਾੜੂ ਲਿਆ ਪਹਿਲਾਂ ਤਾਂ। ਆ ਜਾ ਦੇਖਦੇ ਆ।
ਇਹਨੂੰ ਸੁਣ ਗਈ ਸੀਗੀ। ਮੈਂ ਤਾਂ ਆਪਣੇ ਵੱਲੋਂ ਹੋਰ ਹੀ ਦੇਣੇ ਕਹਿ ਕੇ ਗਈ ਸੀ।
ਕੋ ਕੋ ਗਈ ਜੀ। ਗੇਰ ਚ ਕਦੇ ਪਾਈ ਜਾਂਦੀ ਹੱਥ ਦੇ ਗਗਨ, ਗੇਰ ਚ ਕਦੇ ਪਾਉਂਦੀ ਆ ਹੈ?
ਉਹ ਹੱਸਦੀ ਏਦਾਂ। ਧੀ ਕਿਹਦੀ ਆ?
ਘੱਟ ਨਾ ਲੜਿਆ ਕਰੋ ਯਾਰ, ਐਵੇਂ ਕਾਹਤੋਂ ਲੜਦੀਆਂ ਹੁੰਦੀਆਂ?
ਧੀ ਕਿਹਦੀ ਆ? ਕਿਰਨ ਵਾਲਾ ਦੀ।
ਓਏ, ਵੱਡੀ ਅੰਮਾ ਬੋਲ ਪਈ।
ਅੱਜ ਕੱਲ ਤਾਂ ਕੈਮਰੇ ਵੀ ਬੋਲਦੇ ਆ। ਉਹ ਤੋਂ ਬਾਜ ਆਉਂਦੀ ਕੈਮਰੇ 'ਚ ਓਏ।
ਉਹ ਵਧੀਆ।
ਇਹ ਦੂਜਾ ਕੈਮਰਾ, ਇਹ 'ਚ ਬਾਜ ਆ ਜਾਂਦੀ ਆ।
ਚੁੱਪ ਹੀ ਕਰ ਗਏ।
ਹੈਗੇ ਉਹਦੇ ਨਾਲ ਦੂਜੇ ਨਾਲ।
ਨਹੀਂ, ਉਹ ਫਿਰ ਉਧਰ ਜਿੱਦਾਂ ਰਿਕਾਰਡਿੰਗ ਸੁਣੋਗੇ ਫੇਰ ਬਾਅਦ ਚ ਜਵਾਬ ਦਿੰਦੇ।
ਹਾਂ।
ਹਾਂਜੀ।
ਕਿੱਦਾਂ, ਠੀਕ ਠਾਕ ਹੋ?
ਬਸ ਕਰ, ਬਾਅਦ ਚ ਢਿੱਡ ਦੁਖਦਾ ਹੁੰਦਾ ਤੇਰਾ। ਹਾਂਜੀ, ਲਓ ਜੀ, ਆਪਾਂ ਆ ਗਏ ਆ ਜੀ Jalandhar Cantt. Jalandhar Cantt, so beautiful, so elegant, just looking like a wow. Preeti. ਲਓ ਜੀ, ਆਪਾਂ ਆਏ ਆ ਜੀ ਜਲੰਧਰ ਕੈਂਟ। ਸਾਡੇ ਬੱਚੇ ਜਿਹੜੇ ਕਹਿੰਦੇ ਵੀ ਅਸੀਂ ਦੇਖਣੀਆਂ ਲਾਈਟਾਂ ਬੈਟਾਂ ਇੱਧਰ ਆਪਣੇ।
ਆ ਤੇ
ਹਾਂ, 25 ਤਰੀਕ ਵੱਡਾ ਦਿਨ ਅੱਜ ਜੀ।
ਹੈ ਮਨੀ।
ਮੈਰੀ ਕ੍ਰਿਸਮਸ। ਪ੍ਰੀਤ, ਕੀ ਅੱਜ 25 ਤਰੀਕ ਅੱਜ ਹੈ? ਕਿੰਨੀ?
ਅੱਜ ਮੈਂ ਕਿਹਾ 25 ਤਰੀਕ।
25 ਤਰੀਕ, 25 ਤਰੀਕ ਅੱਜ।
ਹਾਂਜੀ।
ਓਕੇ, 25 ਤਰੀਕ ਅੱਜ। ਮੈਂ ਕਹਿੰਦਾ ਪਿਆ, ਇੱਥੇ ਦਾ ਕੋਈ ਤੈਨੂੰ ਇਤਿਹਾਸ ਪਤਾ ਇਸ ਚੀਜ਼ ਦਾ ਹੈ? ਪਤਾ ਤੈਨੂੰ ਇਤਿਹਾਸ ਹੈ? ਓਕੇ, ਤੈਨੂੰ ਪਤਾ ਕੁਛ ਗਗਨ? ਤੈਨੂੰ ਪਤਾ ਵੇ?
ਬਸ ਦੇਖਣ ਦਾ ਹੀ ਪਤਾ ਸੀ ਕੀ ਆ।
ਪਤਾ ਮੈਨੂੰ ਵੀ ਨਹੀਂ ਹੈਗਾ। ਚਲੋ ਦੇਖੋ, ਵਧੀਆ, ਬਹੁਤ ਵਧੀਆ ਲਾਈਟਿੰਗ ਇੰਨੀ ਸੋਹਣੀ ਕੀਤੀ ਹੈ ਨਾ।
ਬੱਤੀਆਂ ਕਿੱਥੇ ਲਾਉਣੀਆਂ? ਉਹ ਤਾਂ ਪਿੱਛੇ ਲਾਉਣੀ।
ਜਦੋਂ ਉੱਪਰ ਜਾਣਾ ਉਦੋਂ ਫਿਰ ਲਾ ਲਾਂਗੇ।
ਹਾਂਜੀ। ਓ ਮਾਈ ਗੋਡ, ਕਿੰਨੀ ਸੋਹਣੀ ਹੈ ਨਾ ਲਾਈਟਿੰਗ, ਫੋਟੋਆਂ। ਹਾਏ ਨੰਨੂ, ਉਹ ਨੰਨੂ ਏ,
ਚੱਲ ਇੱਕ ਫੋਟੋ ਖਿੱਚੀਏ। ਮਨੀ, ਫੋਟੋ ਖਿੱਚ ਮਨੀ।
ਉਹ ਦੇ ਸਾਹਮਣੇ ਦੇਖਿਓ।
ਹਾਂ, ਜਾਗ। ਵਾਓ।
ਲੋ ਜੀ, ਅੱਜ ਹੈਗਾ ਬਰਥਡੇ ਸਿਸਟਰ ਦਾ, ਮੇਰੀ ਭੈਣ ਦਾ ਬਰਥਡੇ ਅੱਜ, ਤੇ ਆਪਾਂ ਲੈਣ ਆਏ ਆ ਕੇਕ। ਕੇਕ ਆਪਾਂ ਉੱਧਰ ਲੈ ਲਿਆ ਆ, ਉਹ ਦੇਖੋ ਉੱਧਰ ਭਾਜੀ ਨਾਂ ਲਿਖਦੇ ਪਏ ਆ, ਤੁਹਾਨੂੰ ਦਿਖਾਉਂਦੇ ਆ ਆਪਾਂ। ਲੋ ਜੀ, ਹਲੋ ਦੀਦੀ ਦਾ ਬਰਥਡੇ ਕੇਕ, ਬਰਥਡੇ ਕੇਕ। ਆ ਲੋ, ਰੱਖੋ ਧਿਆਨ ਨਾਲ, ਹਿੱਲਣਾ ਨਹੀਂ ਚਾਹੀਦਾ ਇਹ, ਧਿਆਨ ਨਾਲ ਰੱਖਿਓ। To you, happy birthday to you. ਦੀਦੀ, ਹੈਪੀ ਬਰਥਡੇ। ਦੀਦੀ, happy birthday. Happy birthday to you. Happy birthday ਦੀਦੀ।
ਹੈਪੀ ਬਰਥਡੇ ਮੇਰੀ ਜਾਨ।
ਦੀਦੀ, ਹੈਪੀ ਬਰਥਡੇ। ਕਿਹਨੂੰ ਖਵਾਈਏ?
ਮੰਮਾ ਨੂੰ, ਮੰਮਾ ਨੂੰ।
ਮੰਮੀ ਨੂੰ ਖਵਾਓ। ਮੰਮੀ ਆ ਲੈ।
ਨੈਟ ਉੱਡ ਗਿਆ।
Birthday, birthday, birthday.
Decoration ਕਿੰਨੀ ਸੋਹਣੀ ਹੈ ਨਾ।
ਦੀਦੀ, ਕੇਕ ਵੀ ਕ੍ਰਿਸਮਸ ਵਾਲਾ ਲਿਆਂਦਾ ਸੀ।
ਕੀ?
ਦੀਦੀ, ਕੀ ਹੋ ਗਿਆ? ਲੈ ਦੱਸ ਦੀਦੀ, ਕੀ ਕਹੀ ਜਾਂਦੇ ਆ? ਲੈ, ਮੈਂ ਬਲੌਗ ਬਣਾਇਆ ਸਾਰਾ ਹੀ, ਤੁਹਾਨੂੰ ਦਿਖਾਊਂਗਾ। ਹਾਂਜੀ, ਆਹ ਦੇਖੋ।
ਉਹ ਦੋ ਸੜ ਗਈ।
ਹੈਪੀ ਬਰਥਡੇ ਵਾਲਾ ਕਿੱਥੇ ਗਿਆ?
ਆ ਦੇ।
ਆ ਲੈ।
ਆਹ ਦੇਖੋ, ਹੈਪੀ ਬਰਥਡੇ। ਲੈ ਹੋਰ ਅਸੀਂ ਇੱਥੇ ਆ ਗਏ ਫਿਰ, ਮੈਂ ਕਿਹਾ ਚੱਲ ਦੀਦੀ ਕੇ ਮਨਾਵਾਂਗੇ ਨਾਲੇ, ਮੈਂ ਕਿਹਾ ਚਲੋ ਨਾਲੇ ਸਵੇਰ ਨੂੰ ਮਾੜਾ ਜਿਹਾ ਇੱਧਰ ਨੂੰ ਕਿਤੇ ਕੰਮ ਜਿਹਾ ਵੀ ਸੀਗਾ ਇੱਕ।
ਗਿਫਟ ਲੈਣਾ? ਲੈ ਲਈ ਕੋਈ ਨੀ।
ਆ ਲਓ, ਖਾ ਲਾ ਕਾਕੇ।
ਖਾ ਲਾ ਪੁੱਤ।
ਨੰਨੂ ਆ ਲੈ, ਨੰਨੂ ਆ ਲੈ। ਕਹਿ ਭੂਆ ਹੈਪੀ ਬਰਥਡੇ, ਕਹਿ ਹੈਪੀ ਬਰਥਡੇ।
ਹੈਪੀ।
ਹੈਪੀ।
ਕਹਿ ਹੈਪੀ ਬਰਥਡੇ ਕਹਿ ਦੇ।
ਇਹਨਾਂ 'ਚ ਕੁਝ ਹੁੰਦਾ ਆ, ਇਹਨਾਂ 'ਚ ਫਰ ਆ।
ਨੰਨੂ ਕਹਿ ਹੈਪੀ ਬਰਥਡੇ। ਇਹਦੇ ਵਿੱਚ ਕੀ ਆ?
ਫਰ।
ਹਾਂ।
ਇਹ 'ਚ ਹੁੰਦੀ ਟੌਫੀ।
ਆ ਭਾਜੀ। ਨਹੀਂ, ਕੋਈ ਨਹੀਂ, ਕੋਈ।
ਵੀਰੇ, ਢੋਲ।
ਆ ਟੌਫੀ ਆ ਇਹ।
ਟੌਫੀ ਕਿਹਨੇ ਖਾਣੀ?
ਆ ਦੇ ਦੇ ਦੀਸ਼ਿਕਾ ਨੂੰ। ਦੀਸ਼ਿਕਾ ਉਹ ਕਰ ਦਿੰਦੀ।
ਟੌਫੀ ਗਗਨ ਨੂੰ ਦੇ ਦਿਓ। ਗਗਨ ਆ ਟੌਫੀ, ਟੌਫੀ ਖਾ ਲਾ।
ਚੱਲ ਠੀਕ ਆ।
ਭੈਣ ਦੇ ਥਾਂ ਤੂੰ ਲੈ ਲਾ, ਭੈਣ ਦੇ ਥਾਂ ਤੂੰ ਲੈ ਲਾ।
ਨਕਲੀ ਆ।
ਮੈਨੂੰ ਪਤਾ, ਤਾਂ ਹੀ ਤਾਂ ਮੈਂ ਫੜਾਤੀ ਗਾ।
ਉਹ ਕੁੱਤੇ ਨਕਲੀ ਰੱਖੀਆਂ ਇਹ।
ਨਕਲੀ ਹੁੰਦੇ ਆ ਡੈਕੋਰੇਸ਼ਨ ਸਾਰੀ।
ਨਕਲੀ ਹੈ ਸਾਰੀ ਡੈਕੋਰੇਸ਼ਨ।
ਨਹੀਂ ਪੁੱਤ,
ਆਹ ਦੇਖੋ, ਆਹ ਦੇਖੋ, ਭੂਤ ਲਾਇਆ ਜੀ।
ਆ ਦੇਖਿਓ।
ਦੀਸ਼ਿਕਾ ਕ੍ਰਿਸਮਸ ਟ੍ਰੀ।
ਕ੍ਰਿਸਮਸ ਦਾ।
ਹਾਂ, ਆ ਦੇਖਿਓ।
ਸੈਂਟਾ।
Santa Claus.
ਭੂਤ।
ਦੀਸ਼ਿਕਾ ਕ੍ਰਿਸਮਸ
ਘੰਟੀ ਵੀ ਉਹਦੀ।
ਟੈਂਟ।
ਬਹੁਤ ਕਰਦੀ ਹੁੰਦੀ, ਉਹਨੂੰ ਦਊਂਗੀ ਸਵੇਰ ਨੂੰ।
ਜੀ ਹੈਪੀ ਬਰਥਡੇ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਹਾਡੇ ਬਰਥਡੇ ਦੀਆਂ।
ਉਹ 'ਚ ਵੀ ਝੱਗ ਦੱਸ, ਟੋਫੀ ਅਸਲੀ ਰੱਖ ਲਓ ਤੁਸੀਂ, ਉਹ ਵੀ ਝੱਗ ਰੱਖੀ। ਮਨਵੀਰ ਖਾਣ ਲੱਗ ਪਿਆ।
ਬਾਬਾ ਜੀ ਤੁਹਾਡੀਆਂ ਲੰਮੀਆਂ ਉਮਰਾਂ ਕਰਨ, ਤੁਹਾਨੂੰ ਤਰੱਕੀਆਂ ਦੇਣ।
ਕੇਕ ਦਾ ਹਾਲ ਤਾਂ ਦੇਖੋ।
ਮਨਵੀਰ ਖਾਣ ਹੀ ਲੱਗ ਪਿਆ।
ਇਹ ਕੀ ਹੈ?
ਕ੍ਰਿਸਮਸ ਟ੍ਰੀ।
ਜੀ ਹੋਰ।
ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ।
ਨੋ ਬੇਬੀ।
ਟੱਲੀ।
ਰਾਜੀ ਰਹਿ ਪੁੱਤ।
ਕਟਿੰਗ।
ਹੋਰ ਪਰਮਾਤਮਾ ਤੇਰੀ ਕਮਾਈ 'ਚ ਵਾਧਾ ਪਾਵੇ।
ਹੈਪੀ ਬਰਥਡੇ ਕਰੋ, ਹੈਪੀ ਬਰਥਡੇ ਕਹੋ, ਹੈਪੀ ਬਰਥਡੇ, ਹੈਪੀ
ਮੈਂ ਵੀ ਖਾ
ਮੈਂ ਦੀਦੀ ਮੈਂ ਦੀਦੀ ਨੂੰ ਦੱਸਿਆ ਕਰੋ।
ਬਰਥਡੇ ਬੋਲੋ।
ਪਾ ਲਾ ਇਹ ਵੀ ਦੇ ਦੇ। ਚੱਲ।
ਮੈਨੂੰ ਕਹੇ ਹੈਪੀ ਟੂ you.
ਆ ਕੌਣ ਲਊਗਾ? ਇਹ ਤੂੰ ਲੈ।
ਕੋਲੀਆਂ ਪਾ ਲਿਆ ਕਿ ਦਿਨ ਸਾਰਿਆਂ ਨੂੰ।
ਲੈ ਜਾ ਆ ਤੁਸੀਂ ਖਾ ਲਓ।
ਜੀ ਇੱਧਰ ਲੱਗਾ ਹੋਇਆ ਸੀਗਾ ਆਪਣੇ ਲੰਗਰ ਲਾਇਆ ਹੋਇਆ ਭਾਈ ਉਹਨਾਂ ਨੇ ਆਪਣੇ ਬੜਵਾਲ ਭਾਈ ਉਹਨਾਂ ਨੇ ਆਹ ਲਾਇਆ ਸੀ ਲੰਗਰ ਆਪਣੇ ਬੜਵਾਲ ਭਾਈ ਉਹਨਾਂ ਨੇ।
ਮੈਂ ਭਾਜੀ ਦੇ ਘਰ ਆਈ ਆ।
ਦੇਖੋ ਜੀ ਰੋਡ ਤੇ ਭਾਜੀ ਉਹਨਾਂ ਨੇ ਸਾਨੂੰ ਰੋਕ ਲਿਆ।
ਮੈਂ ਤੁਹਾਨੂੰ ਦੱਸਦੀ ਸੀ ਵੀ ਦੁਕਾਨ ਇੱਥੇ ਆ ਭਾਜੀ ਦੀ।
ਹੈਂ ਆ ਗਏ ਫਿਰ ਅੱਜ ਹੈਂ।
ਹਾਂ। ਲਓ ਜੀ, ਵਿਕਰਮ ਹੁਣੀ ਲੱਗੇ ਆ ਸੇਵਾ ਕਰਨ। ਗੱਡੀ 'ਚ ਨਹੀਂ ਤੁਸੀਂ ਕੱਢ ਲਿਆ ਸੀਗਾ। ਮੰਮਾ ਉਹ ਸੇਵਾ ਕਰਦੇ, ਫਿਰ ਮੈਂ ਮੁੰਡਾ ਫੜਿਆ ਹੋਇਆ। ਉਹ ਭਾਜੀ ਹੁਣੀ ਲੱਗੇ ਹੋਏ ਸੇਵਾ ਕਰਨ। ਕੋਣੇ ਲੱਗੇ ਰੁਮਾਲ ਬੰਨਣ। ਮੰਮਾ ਹੁਣੀ ਉਹ ਦੇਖੋ ਸੇਵਾ ਕਰਦੇ ਪਏ। ਭਾਜੀ ਕਹਿੰਦੇ ਇੱਧਰ ਆਣ ਕੇ ਵਲੌਗ ਬਣਾਓ, ਕਹਿੰਦੇ ਇੱਧਰ ਦਾ ਬਣਾਓ ਵਲੌਗ ਸਾਰਾ ਹੀ। ਆਹ ਦੇਖੋ, ਆਦਮਪੁਰ ਰੋਡ ਤੇ ਲੱਗਾ ਹੋਇਆ ਲੰਗਰ।
ਇਹ ਹੁਣ ਤੁਸੀਂ ਨਾਲ ਟਰੇ ਫੜ ਲਓ ਨਾ ਹੱਥ 'ਚ ਹਨਾ, ਗਰਮਾ ਗਰਮ ਤੁਸੀਂ ਟਰੇ ਫੜ ਲਓ। ਉਹ ਤੂੰ ਪ੍ਰਸ਼ਾਦ ਫੜਦਾ ਨਾਲ ਪ੍ਰਸ਼ਾਦ ਫੜਦਾ।
ਭਾਜੀ ਹੁਣਾਂ ਨੇ ਸਾਨੂੰ ਇੱਥੇ ਰੋਕ ਲਿਆ।
ਡੱਬੇ ਫੜ ਪਾ ਤੈਂ ਡੱਬਾ ਦੇਖ ਲਓ, ਡੱਬੇ ਪਾ ਪ੍ਰਸ਼ਾਦ ਨੂੰ, ਡੱਬੇ ਪਾ। ਇਹ ਜੋ ਖਜ਼ਾਨਾ।
ਇਹ ਆਦਮਪੁਰ ਤੋਂ ਭੋਗਪੁਰ ਵਾਲਾ ਰੋਡ ਆ।
ਘਰ ਲੈ ਜਾਓ ਸੱਸੂ ਵਾਸਤੇ।
ਉਹਦੇ ਮੰਮਾ ਜੀ ਪਿੱਛੇ। ਹਾਂਜੀ। ਚਲੋ ਜੀ। ਲਿਆਓ।
ਆਪਾਂ ਇਹ ਚ ਪਾਓ ਪਹਿਲਾਂ, ਮਾੜਾ ਜਿਹਾ ਰੋਕੀ।
ਚਲ।
ਲੋ ਭਾਈ, ਆ ਗਿਆ, ਆ ਗਿਆ, ਇੱਕ ਮਿੰਟ ਰੁਕ ਪਹਿਲਾਂ ਫਿਰ ਤੇ ਆ ਗਿਆ ਮੈਂ।
ਇਹ ਪਾੜਦੇ ਹੀ ਨਹੀਂ।
ਲਿਆਓ, ਮੈਂ ਫੜ।
ਬਹੁਤ ਔਖੇ ਫੜਦੇ ਆ।
ਆ ਹੋਰ ਪਾ ਦਿਓ।
ਇੱਥੇ ਸਾਨੂੰ ਪਿਆਰ ਕਰਨ ਵਾਲੇ ਮਿਲੇ ਸੀਗੇ, ਉਹ ਦੀਦੀ ਹੁਣੀ ਗਏ, ਉਹ ਦੇਖੋ। ਤੇ ਇੱਧਰ ਵਿਕਰਮ ਹੁਣੀ ਲੱਗੇ ਹੋਏ ਸੇਵਾ ਕਰਨ। ਨੈ ਨੈ ਨੈ, ਵਾਹਿਗੁਰੂ ਬਾਬਾ ਭਲਾ ਕਰੇ। ਆ ਦੇਖੋ, ਮੰਮਾ ਸੇਵਾ ਕਰਦੇ। Hello guys.
ਓ ਮਾਈ ਗॉड, ਬਹੁਤ ਫਾਸਟ ਜਾਂਦੇ ਪਏ।
ਲੰਗਰ ਛਕ ਕੇ ਜੀ, ਲੰਗਰ ਛਕ ਕੇ ਜੀ।
ਲੰਗਰ ਛਕ ਕੇ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਲੰਗਰ ਛਕ ਕੇ।
ਬਿੱਕੂ, ਥੋੜਾ ਪਿੱਛੇ ਹੋ ਕੇ ਖੜੋ, ਲੋਕੀ ਫਾਸਟ ਬਹੁਤ ਹੁੰਦੇ ਆ।
ਨਹੀਂ ਨਹੀਂ, ਰੋਕ ਲੈਂਦੇ ਲੋਕੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਵਾਇਆ ਛਕ ਲਓ ਮੇਰਾ ਵੀਰ।
ਬਾਬਾ ਜੀ ਦਾ ਲੰਗਰ ਲੱਗਾ ਹੋਇਆ ਦੇਖੋ।
ਸੇਵਾ ਸੀ ਆਪਣੀ ਇੱਥੇ ਲੱਗਣੀ।
ਹੋਰ।
ਹਨਾ?
ਹਾਂ।
ਸੇਵਾ ਲੱਗਣੀ ਸੀ।
ਲੰਗਰ ਛਕ ਕੇ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਛਕ ਕੇ ਜਾਇਓ ਖਾਲਸਾ ਜੀ, ਲੰਗਰ ਛਕ ਕੇ ਮੇਰਾ ਵੀਰ। ਆਵੇ ਲੰਗਰ ਲੈ ਲਓ, ਲੰਗਰ ਛਕ ਕੇ ਜੀ। ਆ ਭਾਈ ਦੋ ਇੱਥੇ ਭਰੋ ਫਟਾਫਟ। ਰੁਕੇ ਤੇ ਹੁਣ ਪਾਸੇ ਦੇ ਲਓ, ਕਿਸੇ ਨੂੰ ਭਰਨੇ। ਇਹ ਚ ਭਰੋ ਪਹਿਲਾਂ, ਜ਼ਰੂਰੀ ਆ। ਫਿਰ ਉਹਨਾਂ ਬਾਟੀਆਂ ਦੁੱਧ ਇਹ ਚ ਪਾਓ, ਬਾਟੀਆਂ ਲੈ ਲਓ, ਇਹ ਚ ਪਾਓ। ਬਾਟੀ ਦੁੱਧ ਇੱਧਰ ਪਾਓ ਸਾਰਾ ਹੀ।
ਇੱਥੇ ਸਾਡੀ ਸੇਵਾ ਲੱਗਣੀ ਸੀ, ਇਸ ਕਰਕੇ ਉੱਥੋਂ ਕਾਹਲੀ ਪਾਈ ਹੋਈ ਸੀਗੀ, ਚਲੋ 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 ਚਲੋ।
ਕਿਲੋਮੀਟਰ ਤੇ ਆਪਾਂ ਇੱਕ ਕੁਰਸੀ ਰੱਖੀ ਇੱਥੇ ਨਾ, ਤੁਸੀਂ ਥੋੜਾ ਜਿਹਾ ਭਰ ਥੋੜਾ
ਲੰਗਰ ਛਕ ਕੇ ਵੀਰ ਜੀ, ਲੰਗਰ ਛਕ ਕੇ।
ਛਕ ਲਓ, ਗਰਮਾ ਗਰਮ ਛਕ ਲਓ ਜੀ, ਗਰਮਾ ਗਰਮ। ਆਹ ਗਰਮਾ ਗਰਮ ਜੀ, ਆਹ ਗਰਮਾ ਗਰਮ ਛਕ ਲਓ। ਭਾਈ ਆਹ ਗੈਸ ਬੰਦ ਕੀਤੀ ਆ। ਹੈਂ? ਦੇਖਿਆ ਬੰਦ ਆ। ਬੰਦ ਆ ਨਾ।
ਕਹਿੰਦੇ ਵਲੌਗ ਬਣਾ ਮੇਰਾ ਵਲੌਗ।
ਚਲੋ ਠੀਕ ਆ ਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਥੱਲੇ ਆ ਜਾ ਮੇਰੇ ਬੀਬੀ, ਥੱਲੇ ਆ ਜਾ ਤੂੰ, ਸਾਡਾ ਲੈ ਜਾ।
ਭੈਣ ਜੀ, ਖੜ ਕੇ ਆਇਓ।
ਲੰਗਰ ਛਕ ਕੇ ਖਾਲਸਾ ਜੀ, ਆ ਜਾਓ, ਲੰਗਰ ਛਕ ਕੇ ਮੇਰਾ ਵੀਰ, ਤਾਂ ਜਾਇਓ।
ਲੰਗਰ ਛਕ ਕੇ ਵਾਹਿਗੁਰੂ ਜੀ।
ਜਾਓ ਜਾਓ, ਆ ਜਾਓ ਖਾਲਸਾ ਜੀ, ਤਾਂ ਜਾਓ।
ਲਓ ਜੀ, ਲੰਗਰ ਦੀ ਹੋਣ ਲੱਗੀ ਆ ਸਮਾਪਤੀ ਤੇ ਉਹ ਦੇਖ ਲਓ, ਰਸ਼ ਇੱਕਦਮ ਬਹੁਤ ਜ਼ਿਆਦਾ ਪੈ ਗਿਆ ਸੀਗਾ, ਇੱਕਦਮ ਜ਼ਿਆਦਾ, ਹੁਣ ਥੋੜਾ ਘਟ ਗਿਆ। ਆਹ ਦੇਖੋ ਮਨਵੀਰ, ਇੱਧਰੋਂ ਮਨਵੀਰ ਵੀ ਉੱਠ ਗਿਆ ਸੀ।
ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ, ਲੰਗਰ ਛਕ ਕੇ, ਲੰਗਰ ਛਕ ਕੇ, ਲੰਗਰ ਛਕ ਕੇ, ਲੰਗਰ ਛਕ ਕੇ ਕਰੀਏ ਫਿਰ। ਨੰਨੂ ਨੰਨੂ ਡੋਡੋ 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 ਡੋਡੋ, ਮੇਰੀ ਕੀ ਕਰਦੀ ਜੀ? ਡੋਡੋ ਚਲੀਏ।